ਦੇ ਰਹੇ ਹਾਂ, ਜਿੱਥੇ Punjab ਦੀ ਅਮਨ ਕਾਨੂੰਨ ਸਥਿਤੀ ਉੱਤੇ ਇੱਕ ਵਾਰ ਮੁੜ ਤੋਂ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਇੱਕ NRI ਬਜ਼ੁਰਗ ਨੂੰ ਦਿਨ ਦਿਹਾੜੇ ਉਸ ਦੀ ਗੱਡੀ ਦੇ ਵਿੱਚੋਂ ਇੱਕ ਹਾਈਵੇ ਦੇ ਉੱਤੋਂ ਹੀ ਕਿਡਨੈਪ ਕਰ ਲਿਆ ਗਿਆ, ਉਸ ਨੂੰ ਚੁੱਕ ਕੇ ਲੈ ਗਏ ਨੇ ਦੋ ਅਣਪਛਾਤੇ ਲੋਕਾਂ ਵੱਲੋਂ। ਪਹਿਲਾਂ ਆਪਣੀ ਗੱਡੀ ਇਸ 75 ਸਾਲਾ NRI Mahinder Singh ਦੀ ਗੱਡੀ ਦੇ ਵਿੱਚ ਲਿਆ ਕੇ ਮਾਰ ਦਿੱਤੀ ਜਾਂਦੀ ਹੈ ਤੇ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਫਿਰ ਇਹ ਬਜ਼ੁਰਗ ਜਿਹੜਾ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਹੈ ਤਾਂ ਅੱਖੀ ਦੇਖਿਆ ਹਾਲ ਕਿਸੇ ਸ਼ਖਸ ਨੇ ਦੱਸਿਆ ਕਿ ਕਿਵੇਂ ਫਿਰ ਜਦੋਂ ਇਹ ਸ਼ਖਸ ਗੱਡੀ ਦੇ ਵਿੱਚੋਂ ਬਾਹਰ ਆਉਂਦਾ ਤਾਂ ਜਿਹਨਾਂ ਲੋਕਾਂ ਨੇ ਗੱਡੀ ਇਸ ਦੇ ਵਿੱਚ ਮਾਰੀ ਸੀ, ਉਹ ਇਸ ਨੂੰ ਧੱਕੇ ਨਾਲ ਆਪਣੀ ਗੱਡੀ ਦੇ ਵਿੱਚ ਪਾ ਕੇ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਇਹ ਵਾਰਦਾਤ ਜਲੰਧਰ ਨਕੋਦਰ ਹਾਈਵੇ ਦੇ ਉੱਤੇ ਵਾਪਰੀ ਹੈ, ਜਿੱਥੇ 75 ਸਾਲਾ ਮਹਿੰਦਰ ਸਿੰਘ, ਜੋ ਕਿ ਜਲੰਧਰ ਦੇ ਹੀ ਨਕੋਦਰ ਕਸਬੇ ਦੇ ਪਿੰਡ ਕੰਗ ਸਾਹਿਬ ਦਾ ਰਹਿਣ ਵਾਲਾ ਹੈ, NRI ਹੈ, ਜਿਸ ਦਾ ਸਾਰਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਦੇ ਵਿੱਚ ਹੀ ਰਹਿੰਦਾ ਹੈ, ਤਾਂ ਉਸ ਦਾ ਹੁਣ ਜਿਹੜਾ ਕੀ ਹੈ ਇਸ ਤਰੀਕੇ ਉਸ ਨੂੰ ਅਗਵਾ ਕੀਤਾ ਗਿਆ। ਤੇ ਜਦੋਂ ਇਹ ਗੱਲ ਨਕੋਦਰ ਸਦਰ ਥਾਣੇ ਪਹੁੰਚਦੀ ਹੈ ਤਾਂ ਪੁਲਿਸ ਨੂੰ ਵੀ ਤਰਥੱਲੀ ਮਚ ਜਾਂਦੀ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਤਾਂ ਫਿਰ ਜਿਹੜਾ ਕੀ ਹੈ ਹੁਣ 24 ਘੰਟੇ ਇਸ ਵਾਰਦਾਤ ਨੂੰ ਬੀਤ ਚੁੱਕੇ ਨੇ ਤੇ ਹਾਲੇ ਤੱਕ ਪੁਲਿਸ ਦੇ ਹੱਥ ਇੱਕ ਵੀ ਸਬੂਤ ਨਹੀਂ ਲੱਗਿਆ। ਪੁਲਿਸ ਨੇ ਸਿਰਫ ਇੰਨਾ ਕਿਹਾ ਕਿ ਅਸੀਂ ਹਾਈਵੇ ਦੇ ਉੱਤੋਂ CCTV ਖੰਗਾਲ ਰਹੇ ਹਾਂ ਤੇ ਸ਼ਾਹਕੋਟ ਵੱਲ ਨੂੰ ਇਹ ਸ਼ਖਸ ਜਿਹੜੇ ਨੇ ਫਰਾਰ ਹੋਏ ਨੇ। ਜਿਹੜੀ ਗੱਡੀ ਇਹਨਾਂ ਨੇ ਵਿੱਚ ਲਿਆ ਕੇ ਮਹਿੰਦਰ ਸਿੰਘ ਦੇ ਮਾਰੀ ਸੀ, ਉਸ ਦਾ ਨੰਬਰ PB08AKU 3878 ਦੱਸਿਆ ਜਾ ਰਿਹਾ ਹੈ ਤੇ ਜਿਹੜੇ ਸ਼ਖਸ ਨੇ ਉਹਨਾਂ ਦੀ ਪਹਿਚਾਣ ਹਾਲੇ ਤੱਕ ਨਹੀਂ ਹੋ ਪਾਈ ਹੈ। ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਇਹਨਾਂ ਦੋਸ਼ੀਆਂ ਦਾ ਪਤਾ ਲੱਗ ਸਕੇ, ਕਿ ਇਸ ਦੇ ਪਿੱਛੇ ਸਿਰਫ ਫਿਰੌਤੀ ਮੰਗਣਾ ਜਾਂ ਪੈਸੇ ਮੰਗਣਾ ਹੀ ਲਾਲਚ ਸੀ ਜਾਂ ਕੋਈ ਹੋਰ ਕਾਰਨ ਹੈ, ਕੋਈ ਦੁਸ਼ਮਣੀ ਹੈ ਕਿਸੇ ਤਰੀਕੇ ਦੀ, ਜਿਸ ਕਰਕੇ ਮਹਿੰਦਰ ਸਿੰਘ ਨੂੰ ਇਸ ਤਰੀਕੇ ਅਗਵਾ ਕੀਤਾ ਗਿਆ। ਜਲੰਧਰ ਨਕੋਦਰ ਹਾਈਵੇ ਦੇ ਉੱਤੇ ਇਸ ਘਟਨਾ ਨੂੰ ਕੱਲ ਸ਼ਾਮ 6 ਵਜੇ ਕੰਗ ਸਾਹਿਬ ਪਿੰਡ ਦੇ ਨੇੜੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕੰਗ ਸਾਹਿਬ ਪਿੰਡ ਦੇ ਵਿੱਚ ਮਹਿੰਦਰ ਸਿੰਘ ਆਪਣੇ ਘਰ ਦੇ ਵਿੱਚ ਇਕੱਲਾ ਹੀ ਰਹਿ ਰਿਹਾ ਸੀ ਤੇ ਕੱਲ ਜਦੋਂ ਘਰ ਤੋਂ ਨਿਕਲਿਆ ਤਾਂ ਉਸ ਦਾ ਪਿੱਛਾ ਕਰਦੇ ਹੋਏ ਸ਼ਾਇਦ ਇਹਨਾਂ ਅਣਪਛਾਤੇ ਲੋਕਾਂ ਨੇ ਉਸ ਦੇ ਵਿੱਚ ਲਿਆ ਕੇ ਪਹਿਲਾਂ ਟੱਕਰ ਮਾਰੀ ਤੇ ਫਿਰ ਉਸ ਨੂੰ ਜਿਹੜਾ ਕੀ ਹੈ ਇਸ ਤਰੀਕੇ ਅਗਵਾ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਪੁਲਿਸ ਹਾਲੇ ਤੱਕ ਹਨੇਰੇ ਦੇ ਵਿੱਚ ਹੀ ਤੀਰ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤਾਂ Punjab ਦੀ ਅਮਨ ਕਾਨੂੰਨ ਸਥਿਤੀ ਉੱਤੇ ਇੱਕ ਵਾਰ ਮੁੜ ਤੋਂ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। DSP ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਕਿ ਸ਼ਾਹਕੋਟ ਵੱਲੇ ਇਹ ਲੁਟੇਰੇ ਜਿਹੜੇ ਨੇ ਫਰਾਰ ਹੋਏ ਨੇ ਤੇ ਅਸੀਂ ਇਹਨਾਂ ਦੀ ਤਲਾਸ਼ ਲਗਾਤਾਰ ਕਰ ਰਹੇ ਹਾਂ। ਸੂਚਨਾ ਜੋ ਸ਼ਖਸ ਦਿੰਦਾ ਦਲਜੀਤ ਸਿੰਘ ਨਾਮ ਦਾ, ਉਹ ਇਸ ਅਗਵਾ ਕੀਤੇ ਗਏ ਸ਼ਖਸ ਦੇ ਪਿੰਡ ਕੰਗ ਸਾਹਿਬ ਦਾ ਹੀ ਰਹਿਣ ਵਾਲਾ, ਜਿਸ ਨੇ ਦੱਸਿਆ ਕਿ ਕਿਵੇਂ ਉਸ ਦੇ ਵਿੱਚ ਪਹਿਲਾਂ ਗੱਡੀ ਮਾਰੀ ਗਈ ਤੇ ਫਿਰ ਉਸ ਨੂੰ ਲੈ ਕੇ ਜਿਹੜਾ ਕੀ ਹੈ ਧੱਕੇ ਨਾਲ ਇਹ ਦੋ ਜਣੇ ਅਣਪਛਾਤੇ ਸ਼ਖਸ ਫਰਾਰ ਹੋਏ ਨੇ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਹੁੰਦੀ ਹੋਈ, ਕੋਈ ਗ੍ਰਿਫਤਾਰੀਆਂ ਹੁੰਦੀਆਂ ਹੋਈ ਨਜ਼ਰ ਆਉਂਦੀਆਂ ਨੇ। ਪਰਿਵਾਰ ਇੰਗਲੈਂਡ ਦੇ ਵਿੱਚ ਰਹਿੰਦਾ, ਜੋ ਕਿ ਲਗਾਤਾਰ ਚਿੰਤਾ ਕਰ ਰਿਹਾ ਆਪਣੇ ਬਜ਼ੁਰਗ ਦੇ ਇਸ ਤਰੀਕੇ ਅਗਵਾ ਹੋਣ ਦੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ Punjab ਦੀ ਅਮਨ ਕਾਨੂੰਨ ਸਥਿਤੀ ਉੱਤੇ ਇੱਕ ਵਾਰ ਮੁੜ ਤੋਂ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਇੱਕ NRI ਬਜ਼ੁਰਗ ਨੂੰ ਦਿਨ ਦਿਹਾੜੇ ਉਸ ਦੀ ਗੱਡੀ ਦੇ ਵਿੱਚੋਂ ਇੱਕ ਹਾਈਵੇ ਦੇ ਉੱਤੋਂ ਹੀ ਕਿਡਨੈਪ ਕਰ ਲਿਆ ਗਿਆ, ਉਸ ਨੂੰ ਚੁੱਕ ਕੇ ਲੈ ਗਏ ਨੇ ਦੋ ਅਣਪਛਾਤੇ ਲੋਕਾਂ ਵੱਲੋਂ। ਪਹਿਲਾਂ ਆਪਣੀ ਗੱਡੀ ਇਸ 75 ਸਾਲਾ NRI Mahinder Singh ਦੀ ਗੱਡੀ ਦੇ ਵਿੱਚ ਲਿਆ ਕੇ ਮਾਰ ਦਿੱਤੀ ਜਾਂਦੀ ਹੈ ਤੇ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਫਿਰ ਇਹ ਬਜ਼ੁਰਗ ਜਿਹੜਾ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਹੈ ਤਾਂ ਅੱਖੀ ਦੇਖਿਆ ਹਾਲ ਕਿਸੇ ਸ਼ਖਸ ਨੇ ਦੱਸਿਆ ਕਿ ਕਿਵੇਂ ਫਿਰ ਜਦੋਂ ਇਹ ਸ਼ਖਸ ਗੱਡੀ ਦੇ ਵਿੱਚੋਂ ਬਾਹਰ ਆਉਂਦਾ ਤਾਂ ਜਿਹਨਾਂ ਲੋਕਾਂ ਨੇ ਗੱਡੀ ਇਸ ਦੇ ਵਿੱਚ ਮਾਰੀ ਸੀ ਉਹ ਇਸ ਨੂੰ ਧੱਕੇ ਨਾਲ ਆਪਣੀ ਗੱਡੀ ਦੇ ਵਿੱਚ ਪਾ ਕੇ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਇਹ ਵਾਰਦਾਤ ਜਲੰਧਰ ਨਕੋਦਰ ਹਾਈਵੇ ਦੇ ਉੱਤੇ ਵਾਪਰੀ ਹੈ, ਜਿੱਥੇ 75 ਸਾਲਾ ਮਹਿੰਦਰ ਸਿੰਘ ਜੋ ਕਿ ਜਲੰਧਰ ਦੇ ਹੀ ਨਕੋਦਰ ਕਸਬੇ ਦੇ ਪਿੰਡ ਕੰਗ ਸਾਹਿਬ ਦਾ ਰਹਿਣ ਵਾਲਾ ਹੈ, NRI ਹੈ, ਜਿਸ ਦਾ ਸਾਰਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਦੇ ਵਿੱਚ ਹੀ ਰਹਿੰਦਾ ਹੈ, ਤਾਂ ਉਸ ਦਾ ਹੁਣ ਜਿਹੜਾ ਕੀ ਹੈ ਇਸ ਤਰੀਕੇ ਉਸ ਨੂੰ ਅਗਵਾ ਕੀਤਾ ਗਿਆ। ਤੇ ਜਦੋਂ ਇਹ ਗੱਲ ਨਕੋਦਰ ਸਦਰ ਥਾਣੇ ਪਹੁੰਚਦੀ ਹੈ ਤਾਂ ਪੁਲਿਸ ਨੂੰ ਵੀ ਤਰਥੱਲੀ ਮਚ ਜਾਂਦੀ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਤਾਂ ਫਿਰ ਜਿਹੜਾ ਕੀ ਹੈ ਹੁਣ 24 ਘੰਟੇ ਇਸ ਵਾਰਦਾਤ ਨੂੰ ਬੀਤ ਚੁੱਕੇ ਨੇ ਤੇ ਹਾਲੇ ਤੱਕ ਪੁਲਿਸ ਦੇ ਹੱਥ ਇੱਕ ਵੀ ਸਬੂਤ ਨਹੀਂ ਲੱਗਿਆ। ਪੁਲਿਸ ਨੇ ਸਿਰਫ ਇੰਨਾ ਕਿਹਾ ਕਿ ਅਸੀਂ ਹਾਈਵੇ ਦੇ ਉੱਤੋਂ CCTV ਖੰਗਾਲ ਰਹੇ ਹਾਂ ਤੇ ਸ਼ਾਹਕੋਟ ਵੱਲ ਨੂੰ ਇਹ ਸ਼ਖਸ ਜਿਹੜੇ ਨੇ ਫਰਾਰ ਹੋਏ ਨੇ। ਜਿਹੜੀ ਗੱਡੀ ਇਹਨਾਂ ਨੇ ਵਿੱਚ ਲਿਆ ਕੇ ਮਹਿੰਦਰ ਸਿੰਘ ਦੇ ਮਾਰੀ ਸੀ ਉਸ ਦਾ ਨੰਬਰ PB 08 AKU 3878 ਦੱਸਿਆ ਜਾ ਰਿਹਾ ਹੈ ਤੇ ਜਿਹੜੇ ਸ਼ਖਸ ਨੇ ਉਹਨਾਂ ਦੀ ਪਹਿਚਾਣ ਹਾਲੇ ਤੱਕ ਨਹੀਂ ਹੋ ਪਾਈ ਹੈ। ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਇਹਨਾਂ ਦੋਸ਼ੀਆਂ ਦਾ ਪਤਾ ਲੱਗ ਸਕੇ ਕਿ ਇਸ ਦੇ ਪਿੱਛੇ ਸਿਰਫ ਫਿਰੌਤੀ ਮੰਗਣਾ ਜਾਂ ਪੈਸੇ ਮੰਗਣਾ ਹੀ ਲਾਲਚ ਸੀ ਜਾਂ ਕੋਈ ਹੋਰ ਕਾਰਨ ਹੈ, ਕੋਈ ਦੁਸ਼ਮਣੀ ਹੈ ਕਿਸੇ ਤਰੀਕੇ ਦੀ, ਜਿਸ ਕਰਕੇ ਮਹਿੰਦਰ ਸਿੰਘ ਨੂੰ ਇਸ ਤਰੀਕੇ ਅਗਵਾ ਕੀਤਾ ਗਿਆ। ਜਲੰਧਰ ਨਕੋਦਰ ਹਾਈਵੇ ਦੇ ਉੱਤੇ ਇਸ ਘਟਨਾ ਨੂੰ ਕੱਲ ਸ਼ਾਮ 6 ਵਜੇ ਕੰਗ ਸਾਹਿਬ ਪਿੰਡ ਦੇ ਨੇੜੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕੰਗ ਸਾਹਿਬ ਪਿੰਡ ਦੇ ਵਿੱਚ ਮਹਿੰਦਰ ਸਿੰਘ ਆਪਣੇ ਘਰ ਦੇ ਵਿੱਚ ਇਕੱਲਾ ਹੀ ਰਹਿ ਰਿਹਾ ਸੀ ਤੇ ਕੱਲ ਜਦੋਂ ਘਰ ਤੋਂ ਨਿਕਲਿਆ ਤਾਂ ਉਸ ਦਾ ਪਿੱਛਾ ਕਰਦੇ ਹੋਏ ਸ਼ਾਇਦ ਇਹਨਾਂ ਅਣਪਛਾਤੇ ਲੋਕਾਂ ਨੇ ਉਸ ਦੇ ਵਿੱਚ ਲਿਆ ਕੇ ਪਹਿਲਾਂ ਟੱਕਰ ਮਾਰੀ ਤੇ ਫਿਰ ਉਸ ਨੂੰ ਜਿਹੜਾ ਕੀ ਹੈ ਇਸ ਤਰੀਕੇ ਅਗਵਾ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਪੁਲਿਸ ਹਾਲੇ ਤੱਕ ਹਨੇਰੇ ਦੇ ਵਿੱਚ ਹੀ ਤੀਰ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤਾਂ Punjab ਦੀ ਅਮਨ ਕਾਨੂੰਨ ਸਥਿਤੀ ਉੱਤੇ ਇੱਕ ਵਾਰ ਮੁੜ ਤੋਂ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। DSP ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਕਿ ਸ਼ਾਹਕੋਟ ਵੱਲੇ ਇਹ ਲੁਟੇਰੇ ਜਿਹੜੇ ਨੇ ਫਰਾਰ ਹੋਏ ਨੇ ਤੇ ਅਸੀਂ ਇਹਨਾਂ ਦੀ ਤਲਾਸ਼ ਲਗਾਤਾਰ ਕਰ ਰਹੇ ਹਾਂ। ਸੂਚਨਾ ਜੋ ਸ਼ਖਸ ਦਿੰਦਾ ਦਲਜੀਤ ਸਿੰਘ ਨਾਮ ਦਾ, ਉਹ ਇਸ ਅਗਵਾ ਕੀਤੇ ਗਏ ਸ਼ਖਸ ਦੇ ਪਿੰਡ ਕੰਗ ਸਾਹਿਬ ਦਾ ਹੀ ਰਹਿਣ ਵਾਲਾ, ਜਿਸ ਨੇ ਦੱਸਿਆ ਕਿ ਕਿਵੇਂ ਉਸ ਦੇ ਵਿੱਚ ਪਹਿਲਾਂ ਗੱਡੀ ਮਾਰੀ ਗਈ ਤੇ ਫਿਰ ਉਸ ਨੂੰ ਲੈ ਕੇ ਜਿਹੜਾ ਕੀ ਹੈ ਧੱਕੇ ਨਾਲ ਇਹ ਦੋ ਜਣੇ ਅਣਪਛਾਤੇ ਸ਼ਖਸ ਫਰਾਰ ਹੋਏ ਨੇ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਹੁੰਦੀ ਹੋਈ, ਕੋਈ ਗ੍ਰਿਫਤਾਰੀਆਂ ਹੁੰਦੀਆਂ ਹੋਈ ਨਜ਼ਰ ਆਉਂਦੀਆਂ ਨੇ। ਪਰਿਵਾਰ ਇੰਗਲੈਂਡ ਦੇ ਵਿੱਚ ਰਹਿੰਦਾ ਜੋ ਕਿ ਲਗਾਤਾਰ ਚਿੰਤਾ ਕਰ ਰਿਹਾ ਆਪਣੇ ਬਜ਼ੁਰਗ ਦੇ ਇਸ ਤਰੀਕੇ ਅਗਵਾ ਹੋਣ ਦੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ, ਜਿੱਥੇ Punjab ਦੀ ਅਮਨ ਕਾਨੂੰਨ ਸਥਿਤੀ ਉੱਤੇ ਇੱਕ ਵਾਰ ਮੁੜ ਤੋਂ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਇੱਕ NRI ਬਜ਼ੁਰਗ ਨੂੰ ਦਿਨ ਦਿਹਾੜੇ ਉਸ ਦੀ ਗੱਡੀ ਦੇ ਵਿੱਚੋਂ ਇੱਕ ਹਾਈਵੇ ਦੇ ਉੱਤੋਂ ਹੀ ਕਿਡਨੈਪ ਕਰ ਲਿਆ ਗਿਆ। ਉਸ ਨੂੰ ਚੁੱਕ ਕੇ ਲੈ ਗਏ ਨੇ ਦੋ ਅਣਪਛਾਤੇ ਲੋਕਾਂ ਵੱਲੋਂ। ਪਹਿਲਾਂ ਆਪਣੀ ਗੱਡੀ ਇਸ 75 ਸਾਲਾ NRI Mahinder Singh ਦੀ ਗੱਡੀ ਦੇ ਵਿੱਚ ਲਿਆ ਕੇ ਮਾਰ ਦਿੱਤੀ ਜਾਂਦੀ ਹੈ ਤੇ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਫਿਰ ਇਹ ਬਜ਼ੁਰਗ ਜਿਹੜਾ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਹੈ ਤਾਂ ਅੱਖੀ ਦੇਖਿਆ ਹਾਲ ਕਿਸੇ ਸ਼ਖਸ ਨੇ ਦੱਸਿਆ ਕਿ ਕਿਵੇਂ ਫਿਰ ਜਦੋਂ ਇਹ ਸ਼ਖਸ ਗੱਡੀ ਦੇ ਵਿੱਚੋਂ ਬਾਹਰ ਆਉਂਦਾ ਤਾਂ ਜਿਹਨਾਂ ਲੋਕਾਂ ਨੇ ਗੱਡੀ ਇਸ ਦੇ ਵਿੱਚ ਮਾਰੀ ਸੀ, ਉਹ ਇਸ ਨੂੰ ਧੱਕੇ ਨਾਲ ਆਪਣੀ ਗੱਡੀ ਦੇ ਵਿੱਚ ਪਾ ਕੇ ਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਇਹ ਵਾਰਦਾਤ ਜਲੰਧਰ ਨਕੋਦਰ ਹਾਈਵੇ ਦੇ ਉੱਤੇ ਵਾਪਰੀ ਹੈ, ਜਿੱਥੇ 75 ਸਾਲਾ ਮਹਿੰਦਰ ਸਿੰਘ, ਜੋ ਕਿ ਜਲੰਧਰ ਦੇ ਹੀ ਨਕੋਦਰ ਕਸਬੇ ਦੇ ਪਿੰਡ ਕੰਗ ਸਾਹਿਬ ਦਾ ਰਹਿਣ ਵਾਲਾ ਹੈ, NRI ਹੈ, ਜਿਸ ਦਾ ਸਾਰਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਦੇ ਵਿੱਚ ਹੀ ਰਹਿੰਦਾ ਹੈ, ਤਾਂ ਉਸ ਦਾ ਹੁਣ ਜਿਹੜਾ ਕੀ ਹੈ ਇਸ ਤਰੀਕੇ ਉਸ ਨੂੰ ਅਗਵਾ ਕੀਤਾ ਗਿਆ। ਤੇ ਜਦੋਂ ਇਹ ਗੱਲ ਨਕੋਦਰ ਸਦਰ ਥਾਣੇ ਪਹੁੰਚਦੀ ਹੈ ਤਾਂ ਪੁਲਿਸ ਨੂੰ ਵੀ ਤਰਥੱਲੀ ਮਚ ਜਾਂਦੀ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਤਾਂ ਫਿਰ ਜਿਹੜਾ ਕੀ ਹੈ ਹੁਣ 24 ਘੰਟੇ ਇਸ ਵਾਰਦਾਤ ਨੂੰ ਬੀਤ ਚੁੱਕੇ ਨੇ ਤੇ ਹਾਲੇ ਤੱਕ ਪੁਲਿਸ ਦੇ ਹੱਥ ਇੱਕ ਵੀ ਸਬੂਤ ਨਹੀਂ ਲੱਗਿਆ। ਪੁਲਿਸ ਨੇ ਸਿਰਫ ਇੰਨਾ ਕਿਹਾ ਕਿ ਅਸੀਂ ਹਾਈਵੇ ਦੇ ਉੱਤੋਂ CCTV ਖੰਗਾਲ ਰਹੇ ਹਾਂ ਤੇ ਸ਼ਾਹਕੋਟ ਵੱਲ ਨੂੰ ਇਹ ਸ਼ਖਸ ਜਿਹੜੇ ਨੇ ਫਰਾਰ ਹੋਏ ਨੇ। ਜਿਹੜੀ ਗੱਡੀ ਇਹਨਾਂ ਨੇ ਵਿੱਚ ਲਿਆ ਕੇ ਮਹਿੰਦਰ ਸਿੰਘ ਦੇ ਮਾਰੀ ਸੀ, ਉਸ ਦਾ ਨੰਬਰ PB08AKU 3878 ਦੱਸਿਆ ਜਾ ਰਿਹਾ ਹੈ ਤੇ ਜਿਹੜੇ ਸ਼ਖਸ ਨੇ ਉਹਨਾਂ ਦੀ ਪਹਿਚਾਣ ਹਾਲੇ ਤੱਕ ਨਹੀਂ ਹੋ ਪਾਈ ਹੈ। ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਇਹਨਾਂ ਦੋਸ਼ੀਆਂ ਦਾ ਪਤਾ ਲੱਗ ਸਕੇ, ਕਿ ਇਸ ਦੇ ਪਿੱਛੇ ਸਿਰਫ ਫਿਰੌਤੀ ਮੰਗਣਾ ਜਾਂ ਪੈਸੇ ਮੰਗਣਾ ਹੀ ਲਾਲਚ ਸੀ ਜਾਂ ਕੋਈ ਹੋਰ ਕਾਰਨ ਹੈ, ਕੋਈ ਦੁਸ਼ਮਣੀ ਹੈ ਕਿਸੇ ਤਰੀਕੇ ਦੀ, ਜਿਸ ਕਰਕੇ ਮਹਿੰਦਰ ਸਿੰਘ ਨੂੰ ਇਸ ਤਰੀਕੇ ਅਗਵਾ ਕੀਤਾ ਗਿਆ। ਜਲੰਧਰ ਨਕੋਦਰ ਹਾਈਵੇ ਦੇ ਉੱਤੇ ਇਸ ਘਟਨਾ ਨੂੰ ਕੱਲ ਸ਼ਾਮ 6 ਵਜੇ ਕੰਗ ਸਾਹਿਬ ਪਿੰਡ ਦੇ ਨੇੜੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕੰਗ ਸਾਹਿਬ ਪਿੰਡ ਦੇ ਵਿੱਚ ਮਹਿੰਦਰ ਸਿੰਘ ਆਪਣੇ ਘਰ ਦੇ ਵਿੱਚ ਇਕੱਲਾ ਹੀ ਰਹਿ ਰਿਹਾ ਸੀ ਤੇ ਕੱਲ ਜਦੋਂ ਘਰ ਤੋਂ ਨਿਕਲਿਆ ਤਾਂ ਉਸ ਦਾ ਪਿੱਛਾ ਕਰਦੇ ਹੋਏ ਸ਼ਾਇਦ ਇਹਨਾਂ ਅਣਪਛਾਤੇ ਲੋਕਾਂ ਨੇ ਉਸ ਦੇ ਵਿੱਚ ਲਿਆ ਕੇ ਪਹਿਲਾਂ ਟੱਕਰ ਮਾਰੀ ਤੇ ਫਿਰ ਉਸ ਨੂੰ ਜਿਹੜਾ ਕੀ ਹੈ ਇਸ ਤਰੀਕੇ ਅਗਵਾ।